ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਬਣਾਏ ਨੇ ਮੋਤੀਚੂਰ ਦੇ ਲੱਡੂ। ਇਹ ਲੱਡੂ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ ਨੇ। ਇਹਦੀ ਜਿਹੜੀ ਵੀਡੀਓ ਹੈਗੀ ਮੈਂ YouTube ਤੇ ਜਦੋਂ ਪਾਵਾਂਗੀ, ਤੁਸੀਂ ਉੱਥੇ ਜਾ ਕੇ ਵੇਖ ਲਿਓ। ਤੇ ਬਹੁਤ ਸੌਖੇ ਆ ਬਣਾਉਣੇ, ਬਹੁਤੇ ਔਖੇ ਨਹੀਂ ਹੈ। ਤੇ ਇਹਨੂੰ ਹਰ ਕੋਈ ਅਣਜਾਣ ਤੋਂ ਅਣਜਾਣ ਬੰਦਾ ਇਹ ਵਾਲੇ ਲੱਡੂ ਬਣਾ ਕੇ ਤਿਆਰ ਕਰ ਸਕਦਾ ਹੈ। ਲੱਡੂਆਂ ਦੇ ਨਾਲ ਨਾਲ ਮੈਂ ਇੱਕ ਵੀਡੀਓ ਸ਼ੂਟ ਕਰਦੀ ਪਈ ਸੀ। ਇੱਥੇ ਮੈਂ ਵੀਡੀਓ ਬਣਾ ਰਹੀ ਸੀ, ਮੂੰਗੀ ਦੀ ਦਾਲ ਨਹੀਂ ਹੁੰਦੀ ਜਿਹੜੀ ਨਮਕੀਨ ਵਾਲੀ, ਤੇ ਉਹਦੀ ਮੈਂ ਵੀਡੀਓ ਬਣਾਉਂਦੀ ਪਈ ਹਾਂ। ਤੇ ਕਿਉਂਕਿ ਮੇਰਾ ਜਿਹੜਾ ਬੇਟਾ ਹੈਗਾ ਉਹ ਬਹੁਤ ਖੁਸ਼ ਹੋ ਕੇ ਖਾਂਦਾ, ਛੋਟਾ ਬੇਟਾ, ਮੈਂ ਉਹਦੇ ਲਈ ਬਣਾਈ ਹੈ, ਕਿਉਂਕਿ ਮੈਂ ਕਿਹਾ ਉਹਨੂੰ ਅੱਜ ਮੈਂ ਘਰ ਬਣਾ ਕੇ ਦਿਖਾਉਂਦੀ ਹਾਂ ਕਿ ਘਰ ਵੀ ਬਣ ਜਾਂਦੀ ਹੈ। ਉਹ ਡੁੱਲ ਗਈ ਵਿੱਚ ਥੋੜ੍ਹੀ ਜਿਹੀ, ਮੈਂ ਇਹਨੂੰ ਪੌਣੀ ਦੇ ਨਾਲ ਇੱਦਾਂ ਹੀ ਇਕੱਠੀ ਕਰ ਲੈਂਦੀ ਹਾਂ। ਸਾਈਡ 'ਤੇ ਆਪਾਂ ਜਿਹੜਾ ਸਮਾਨ ਰੱਖਿਆ ਹੈ, ਅਸੀਂ ਅੱਜ ਬਣਾਵਾਂਗੇ ਮਟਰ ਪਨੀਰ। ਮਟਰ ਪਨੀਰ ਬਣਾਉਣਾ ਹੈ। ਅਸੀਂ ਜਿਹੜਾ ਪਨੀਰ ਬਣਾਇਆ ਹੈ, ਇਹ ਆਪਾਂ ਘਰ ਵਿੱਚ ਹੀ ਦੁੱਧ ਨੂੰ ਫਟਾ ਕੇ ਤਿਆਰ ਕੀਤਾ ਹੈ। ਘਰ ਦਾ ਜਿਹੜਾ ਪਨੀਰ ਹੁੰਦਾ ਹੈ ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਹੈ। ਕੋਸ਼ਿਸ਼ ਕਰਿਆ ਕਰੋ ਕਿ ਦੁੱਧ ਨੂੰ ਫਟਾ ਕੇ ਘਰੋਂ ਹੀ ਪਨੀਰ ਵਰਤਿਆ ਕਰੋ। ਘਰ ਦੇ ਪਨੀਰ ਵਰਗੀ ਰੀਸ ਨਹੀਂ ਹੁੰਦੀ। ਉਹ ਜਿਹੜੀ ਸਬਜ਼ੀ ਆ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਦਾਲ ਇੱਧਰ ਜਿਹੜੀ ਸਾਡੀ ਮੂੰਗੀ ਦੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਅਸੀਂ ਤੜਕਾ ਲਗਾ ਲੈਂਦੇ ਹਾਂ ਮਟਰ ਪਨੀਰ ਨੂੰ। ਜ਼ਿਆਦਾਤਰ ਮੈਂ ਕੋਸ਼ਿਸ਼ ਇਹ ਕਰਦੀ ਹੁੰਦੀ, ਜਦੋਂ ਮੈਂ ਵੀਡੀਓ ਬਣਾਵਾਂ ਨਾ, ਤਾਂ ਮੈਨੂੰ ਹੁੰਦਾ ਕਿ ਸਬਜ਼ੀ ਬਣਾਉਣੀ, ਫਿਰ ਮੈਨੂੰ ਅੰਦਰ ਜਾਣੇ ਪੈਂਦਾ ਅੰਦਰਲੀ ਰਸੋਈ 'ਤੇ, ਅਤੇ ਮੈਂ ਸੋਚਦੀ ਹੁੰਦੀ ਕਿ ਬਾਹਰ ਹੀ ਬਣਾ ਲਾਂ, ਕਿ ਅੰਦਰ ਜਾਵਾਂਗੀ ਫਿਰ ਨਵੇਂ ਸਿਰੇ ਉੱਥੇ ਭਾਂਡੇ ਲਬੇੜਾਂਗੀ, ਉੱਥੇ ਮਾਂਜਾਂਗੀ, ਇੱਥੇ ਸਫਾਈ ਕਰਾਂਗੀ। ਅਤੇ ਮੈਂ ਸੋਚਿਆ ਕਿ ਚੱਲ ਅੱਜ ਮੈਂ ਬਾਹਰ ਹੀ ਵੀਡੀਓ ਵੀ ਬਣਾ ਲੈਂਦੀ ਹਾਂ ਅਤੇ ਨਾਲ ਮੈਂ ਮਟਰ ਪਨੀਰ ਵੀ ਬਣਾ ਲੈਂਦੀ, ਕਿਉਂਕਿ ਸ਼ਾਮ ਦੀ ਸਬਜ਼ੀ ਬਣਾ ਕੇ ਤਿਆਰ ਕਰਨੀ ਸੀ। ਲੱਡੂ ਜਦੋਂ ਠੰਡੇ ਹੋ ਚੁੱਕੇ, ਠੰਡੇ ਹੋਣ ਤੋਂ ਬਾਅਦ ਵੀ ਦੇਖੋ ਅੰਦਰੋਂ ਪੋਲੇ ਨੇ, ਬਿਲਕੁਲ ਨਰਮ ਹੈ, ਸਖਤ ਨਹੀਂ ਹੋਏ ਹੈ। ਪਿਆਜ਼ ਜਿਹੜੇ ਸਾਡੇ ਇੱਧਰ ਭੁੱਜ ਹੋ ਰਹੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਅਦਰਕ, ਹਰੀਆਂ ਮਿਰਚਾਂ। ਜਦੋਂ ਪਿਆਜ਼ ਭੁੱਜੇ ਜਾਣਗੇ, ਲਸਣ ਮੈਂ ਨਹੀਂ ਪਾਇਆ ਹੈ, ਸਿੱਧੇ ਪਿਆਜ਼ ਹੀ ਪਾਏ ਤੇਲ ਵਿੱਚ, ਕਿਉਂਕਿ ਲਸਣ ਜਿਹੜਾ ਛਿੱਲਣ ਵਾਲਾ ਸੀਗਾ ਤੇ ਛਿੱਲਣ ਲਈ ਮੇਰੇ ਕੋਲ ਟਾਈਮ ਨਹੀਂ ਸੀਗਾ। ਇਸ ਕਰਕੇ ਮੈਂ ਸੋਚਿਆ ਕਿ ਅੱਜ ਅਦਰਕ ਤੇ ਹਰੀਆਂ ਮਿਰਚਾਂ ਪਾ ਕੇ ਹੀ ਮੈਂ ਸਬਜ਼ੀ ਬਣਾ ਕੇ ਤਿਆਰ ਕਰਾਂਗੀ ਮਟਰ ਪਨੀਰ ਦੀ। ਮਟਰ ਪਨੀਰ ਦੀ ਸਬਜ਼ੀ ਅਸੀਂ ਬਣਾਉਣੀ ਹੈ ਫੁਲਕਿਆਂ ਦੇ ਨਾਲ ਖਾਣ ਵਾਸਤੇ, ਤੇ ਇਸ ਕਰਕੇ ਆਪਾਂ ਥੋੜ੍ਹੀ ਸੰਘਣੀ ਬਣਾਵਾਂਗੇ, ਪਤਲੀ ਨਹੀਂ ਬਣਾਵਾਂਗੇ, ਸੰਘਣੀ ਸੰਘਣੀ ਬਣਾ ਕੇ ਤਿਆਰ ਕਰਾਂਗੇ। ਇੱਥੇ ਪਹਿਲਾਂ ਮੈਂ ਲੱਡੂ ਬਣਾ ਕੇ ਤਿਆਰ ਕੀਤੇ, ਫਿਰ ਮੈਂ ਦਾਲ ਬਣਾਈ, ਦਾਲ ਤੋਂ ਬਾਅਦ ਮੈਂ ਮਟਰ ਪਨੀਰ ਬਣਾਏ ਅਤੇ ਹੁਣ ਮੈਂ ਸੋਚਿਆ ਕਿ ਜਿਹੜੀ ਇੱਕ ਸੂਪ ਹੈਗੀ ਆ ਉਹ ਵੀ ਬਣਾ ਕੇ ਤਿਆਰ ਕਰਨੀ ਹੈ। ਚਾਰ ਰੈਸਪੀਆਂ ਮਤਲਬ ਮੈਂ ਇਸੇ ਰਸੋਈ ਵਿੱਚ ਸ਼ਾਮ ਨੂੰ ਬਣਾ ਕੇ ਤਿਆਰ ਕੀਤੀਆਂ ਨੇ। ਉਸ ਤੋਂ ਬਾਅਦ ਜਿਹੜੇ ਫੁਲਕੇ ਹੈਗੇ ਆ ਉਹ ਅੰਦਰ ਹੀ ਲਾਹ ਲਵਾਂਗੇ, ਕਿਉਂਕਿ ਉਹ ਫੁਲਕੇ ਜਦੋਂ ਤਾਜ਼ੇ ਤਾਜ਼ੇ ਹੀ ਬਣਾਉਣੇ ਹੁੰਦੇ ਨੇ ਅਤੇ ਉਹ ਫਿਰ ਜਿਸ ਵੇਲੇ ਪ੍ਰਸ਼ਾਦਾ ਛਕਣਾ ਹੈਗਾ ਉਸੇ ਟਾਈਮ ਅਸੀਂ ਬਣਾ ਲਵਾਂਗੇ। ਅਤੇ ਜਿਹੜੀ ਇੱਧਰ ਪਨੀਰ ਦੀ ਸਬਜ਼ੀ ਹੈਗੀ ਹੈ ਰੇਝੇ ਪੈ ਚੁੱਕੀ ਹੈ ਅਤੇ ਗੈਸ ਜਿਹੜਾ ਛੋਟਾ ਹੈਗਾ ਉਧਰਲੇ ਪਾਸੇ ਆਪਾਂ ਰੱਖ ਦਿੰਦੇ ਹਾਂ ਕੜਾਹੀ ਨੂੰ, ਅਤੇ ਇੱਧਰ ਆਪਾਂ ਸੂਪ ਬਣਾ ਕੇ ਤਿਆਰ ਕਰਾਂਗੇ। ਸੂਪ ਦੇ ਲਈ ਕੀ ਕਰਨਾ ਹੈਗਾ, ਫਰਾਈ ਪੈਨ ਗੈਸ ਦੇ ਉੱਤੇ ਰੱਖ ਦੇਵਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਦੇਸੀ ਘਿਓ। ਜੇ ਤੁਸੀਂ ਸਰ੍ਹੋਂ ਦਾ ਤੇਲ ਜਾਂ ਕੋਈ ਹੋਰ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਦੇਸੀ ਘਿਓ ਪਾਉਣ ਤੋਂ ਬਾਅਦ ਜਿਹੜੀ ਵੀ ਸਬਜ਼ੀ ਹੈ ਤੁਹਾਡੇ ਕੋਲ ਘਰ ਹੈਗੀ ਜਾਂ ਗੋਭੀ, ਗਾਜਰ ਕੁਛ ਵੀ ਹੈਗਾ ਨਾ, ਉਹਨੂੰ ਥੋ ਛੋਟਾ ਛੋਟਾ ਬਰੀਕ ਬਰੀਕ ਕੱਟ ਲਵੋ। ਮੇਰੇ ਕੋਲ ਪਿਆ ਸੀ ਘਰ ਗਾਜਰ, ਬੀਨਸ ਜਿਹੜੀਆਂ ਫਲੀਆਂ ਹੁੰਦੀਆਂ, ਅਤੇ ਲਾਲ ਵਾਲੀ ਸ਼ਿਮਲਾ ਮਿਰਚ। ਹਰੀ ਸ਼ਿਮਲਾ ਮਿਰਚ ਨਹੀਂ ਸੀ, ਜੇ ਹਰੀ ਹੁੰਦੀ ਤਾਂ ਮੈਂ ਜ਼ਰੂਰ ਪਾਉਂਦੀ। ਅਤੇ ਮੇਰੇ ਕੋਲ ਲਾਲ ਵਾਲੀ ਸ਼ਿਮਲਾ ਮਿਰਚ ਇੱਕ ਪਈ ਸੀ, ਮੈਂ ਅੱਧੀ ਕੁ ਪਾਈ, ਅੱਧੀ ਕੁ ਲਾਲ ਸ਼ਿਮਲਾ ਮਿਰਚ ਬਰੀਕ ਬਰੀਕ ਕੱਟ ਲਈ, ਚਾਰ ਪੰਜ ਬੀਨਸ ਲਈ ਆ ਅਤੇ ਇੱਕ ਗਾਜਰ ਲਈ, ਅਤੇ ਇਹਨਾਂ ਤਿੰਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਘਿਓ ਵਿੱਚ ਆਪਾਂ ਹਲਕਾ ਜਿਹਾ ਇਹਨਾਂ ਨੂੰ ਭੁੰਨਾਂਗੇ। ਸੌਖਾ, ਬਹੁਤ ਸੌਖੀ ਹੈਗੀ ਇਹ ਵਾਲੀ ਸੂਪ ਬਣਾਉਣੀ, ਕੋਈ ਔਖੀ ਨਹੀਂ ਹੈਗੀ। ਨੋਰਮਲ ਜਿਹੇ ਤਰੀਕੇ ਨਾਲ ਦੇਖੋ ਅਸੀਂ ਇਹਨੂੰ ਬਣਾ ਕੇ ਤਿਆਰ ਕਰਨਾ ਹੈ।
ਜਿਹੜੇ ਲੋਕ ਰਾਤ ਦਾ ਖਾਣਾ ਸਕਿਪ ਕਰਦੇ ਜਾਂ ਨਹੀਂ ਖਾਂਦੇ ਆ, ਤੇ ਉਹ ਜਿਹੜੀ ਇਹ ਹਲਕੀ ਜਿਹੀ ਸੂਪ ਹੈਗੀ ਬਣਾ ਕੇ ਪੀ ਸਕਦੇ ਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਆਪਾਂ ਕੋਈ ਸੋਇਆ ਸੋਸ ਜਾਂ ਕੋਈ ਸਿਰਕਾ ਵਗੈਰਾ ਕੁਛ ਨਹੀਂ ਪਾਉਣਾ ਹੈ, ਸਿਰਫ ਅਸੀਂ ਇਹਦੇ ਵਿੱਚ ਹਲਕਾ ਜਿਹਾ ਨਮਕ ਪਾਉਣਾ ਹੈ, ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣੀ ਹੈ। ਦੋ ਚੀਜ਼ਾਂ ਪਾ ਕੇ ਅਸੀਂ ਇਹ ਸੂਪ ਬਣਾ ਕੇ ਤਿਆਰ ਕਰਨੀ ਹੈ। ਹੁਣ ਅਸੀਂ ਇੱਦਾਂ ਕਰਦੇ ਹਾਂ, ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾ ਦਿੰਦੇ ਹਾਂ, ਬਿਲਕੁਲ ਥੋੜ੍ਹਾ ਜਿਹਾ ਪਾਉਣਾ ਹੈ। ਰਾਤ ਨੂੰ ਵੈਸੇ ਵੀ ਜਿਹੜਾ ਨਮਕ ਹੈ ਬਿਲਕੁਲ ਘੱਟ ਲੈਣਾ ਚਾਹੀਦਾ ਹੈ, ਹਲਕੇ ਜਿਹੇ ਨਮਕ ਵਾਲੀ ਦਾਲ ਸਬਜ਼ੀ ਖਾਣੀ ਚਾਹੀਦੀ ਰਾਤ ਦੇ ਸਮੇਂ। ਹਲਕਾ ਜਿਹਾ ਨਮਕ ਪਾ ਦਿੱਤਾ ਹੈ ਅਤੇ ਇੱਕ ਵਾਰ ਨਮਕ ਪਾਉਣ ਤੋਂ ਬਾਅਦ ਸਬਜ਼ੀਆਂ ਭੁੱਜ ਹੋ ਚੁੱਕੀ ਹੈ ਅਤੇ ਪਾਣੀ ਪਾ ਦੇਵਾਂਗੇ। ਗਲਾਸ ਦੇ ਕਰੀਬ ਅਸੀਂ ਪਾਣੀ ਪਾ ਦੇਵਾਂਗੇ ਅਤੇ ਇਹਨੂੰ ਆਪਾਂ ਰਿੱਝਣ ਨੂੰ ਰੱਖ ਦੇਵਾਂਗੇ। ਸੂਪ ਦੇ ਵਿੱਚ ਤੁਸੀਂ ਛੋਟਾ ਛੋਟਾ ਪਨੀਰ ਵੀ ਕੱਟ ਕੇ ਪਾ ਸਕਦੇ ਹੋ, ਸਵੀਟ ਕੋਰਨ ਵੀ ਪਾ ਸਕਦੇ ਹੋ, ਜਿਹੜੀਆਂ ਸਬਜ਼ੀਆਂ ਤੁਹਾਨੂੰ ਪਸੰਦ ਹੈ ਤੁਸੀਂ ਪਾ ਲਵੋ ਆਪਣੇ ਹਿਸਾਬ ਦੇ ਨਾਲ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੁ ਚਮਚ ਦੇ ਕਰੀਬ, ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਅਸੀਂ ਕਾਲੀ ਮਿਰਚ ਦਾ ਪਾਊਡਰ ਪਾ ਦੇਵਾਂਗੇ। ਜੇ ਤੁਹਾਡੇ ਕੋਲ ਪਾਊਡਰ ਨਹੀਂ ਹੈ, ਤੁਸੀਂ ਕਾਲੀ ਮਿਰਚ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਥੋੜ੍ਹੀ ਮੋਟੀ ਮੋਟੀ ਕੁੱਟ ਕੇ ਪਾਓਗੇ ਨਾ, ਉਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਤਾਜ਼ੀ ਜਿਹੜੀ ਚੀਜ਼ ਹੁੰਦੀ ਹੈ ਉਹਦੇ ਕੁੱਟੀ ਦਾ ਮਤਲਬ ਵੱਖਰਾ ਹੀ ਟੇਸਟ ਹੁੰਦਾ ਹੈ। ਅਤੇ ਹੁਣ ਆਪਾਂ ਇੱਕ ਵਾਰ ਇਹਨੂੰ ਮਿਕਸ ਕਰ ਲੈਂਦੇ ਹਾਂ। ਜਿਹੜਾ ਮਟਰ ਪਨੀਰ ਹੈਗਾ ਉਹਨੂੰ ਆਪਾਂ ਇਹ ਸਟੀਲ ਦੇ ਬਰਤਨ 'ਚ ਕੱਢ ਲੈਂਦੇ ਹਾਂ, ਕਿਉਂਕਿ ਜਿਹੜੇ ਵੱਡੇ ਭਾਂਡੇ ਹੈਗੇ ਆ ਉਹ ਮੈਂ ਇੱਥੇ ਹੀ ਮਾਂਜ ਮੂੰਜ ਕੇ ਚੱਲ ਜਾਵਾਂਗੀ। ਛੋਟੇ ਬਰਤਨਾਂ ਵਿੱਚ ਮੈਂ ਦਾਲ ਸਬਜ਼ੀ ਆਪਣੀ ਕੱਢ ਕੇ ਲੈ ਜਾਵਾਂਗੀ ਅੰਦਰਲੀ ਰਸੋਈ ਵਿੱਚ। ਜਿਹੜੀ ਇਹ ਵਾਲੀ ਰਸੋਈ ਹੈਗੀ, ਜ਼ਿਆਦਾਤਰ ਮੈਂ ਇੱਥੇ ਵੀਡੀਓ ਬਣਾਉਂਦੀ ਹਾਂ ਅਤੇ ਜਾਂ ਮੈਂ ਇੱਥੇ ਆਣ ਕੇ ਆਪਣੇ ਜਿਹੜੇ ਮੈਨੂੰ ਔਡਰ ਹੁੰਦੇ ਆ ਮੈਂ ਉਹ ਵਾਲੀ ਇਹ ਵਾਲੀ ਰਸੋਈ ਵਿੱਚ ਕਰਦੀ ਹਾਂ, ਕਿਉਂਕਿ ਅੰਦਰ ਵਾਲੀ ਜਿਹੜੀ ਰਸੋਈ ਆ ਉਹ ਫਿਰ ਘਰਦਿਆਂ ਨੇ ਵੀ ਵਰਤਣੀ ਹੁੰਦੀ ਹੈ। ਰਸੋਈ ਜ਼ਿਆਦਾ ਵੱਡੀ ਹੈ ਅਤੇ ਫਿਰ ਖਲਾਰ ਬਹੁਤ ਪੈਂਦਾ ਹੈ ਉੱਥੇ, ਜਦੋਂ ਮਤਲਬ ਪੈਣ ਲੱਗਦਾ ਫਿਰ ਇੰਨਾ ਖਲਾਰ ਸਮੇਟਣਾ ਮੇਰੇ ਲਈ ਬਹੁਤ ਔਖਾ ਹੁੰਦਾ ਹੈ। ਇਸ ਕਰਕੇ ਮੈਂ ਜਦੋਂ ਔਡਰ ਬਣਾਉਣੇ ਹੋਣ ਜਾਂ ਮੈਨੂੰ ਇੱਦਾਂ ਮੈਂ ਵੀਡੀਓ ਸ਼ੂਟ ਕਰਨੀ ਹੋਣ, ਫਿਰ ਮੈਂ ਬਾਹਰ ਆ ਜਾਂਦੀ ਹਾਂ, ਆਰਾਮ ਨਾਲ ਲੱਗੀ ਰਹਿੰਦੀ ਹਾਂ। ਅਤੇ ਇੱਧਰ ਮੈਂ ਨਾਲ ਨਾਲ ਜਿਹੜੇ ਭਾਂਡੇ ਆ ਸਾਰੇ ਸਾਫ਼ ਸੁਫ ਕਰ ਲਵਾਂਗੀ। ਅਤੇ ਜਿਹੜੀ ਸਾਡੀ ਸੂਪ ਵੀ ਬਣ ਗਈ ਹੈ, ਮਟਰ ਪਨੀਰ ਵੀ ਬਣ ਗਿਆ ਹੈ, ਲੱਡੂ ਬਣੇ ਪਏ ਆ ਅਤੇ ਦਾਲ ਵੀ ਅਸੀਂ ਬਣਾ ਲਈ ਜਿਹੜੀ ਨਮਕੀਨ ਵਾਲੀ। ਜੇਕਰ ਤੁਹਾਨੂੰ ਮੇਰੇ ਇੱਦਾਂ ਦੇ ਬਲੌਗ ਪਸੰਦ ਹੈਗੇ ਆ, ਮੀਨਸ ਕਿ ਰੂਟੀਨ, ਕਿਚਨ ਰੂਟੀਨ ਦੇ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਫਿਰ ਮੈਂ ਇੱਦਾਂ ਦੇ ਜਿਹੜੇ ਬਲੌਗ ਹੈਗੇ ਛੋਟੇ ਛੋਟੇ ਬਣਾ ਦੇਵਾਂ ਕਰਾਂਗੀ ਚਾਰ ਚਾਰ ਪੰਜ ਪੰਜ ਮਿੰਟ ਦੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ।